Jalandhar ਤੋਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆਪਸ ਦੇ ਵਿੱਚ ਝਗੜੇ ਆ। ਨੋਮੀਨੇਸ਼ਨ ਦਾਖਲ ਕਰਨ ਦੇ ਮੌਕੇ ਤੂੰ ਤੂੰ ਮੈਂ ਮੈਂ ਹੋਈ ਹੈ। ਡੀਸੀ ਆਫਿਸ ਦੇ ਬਾਹਰ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ ਜਦੋਂ ਆਪਸ ਦੇ ਵਿੱਚ ਵਰਕਰਾਂ ਦੀ ਜਿਹੜੀ ਉਹ ਬਹਿਸ ਹੋ ਗਈ। ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ। ਕਾਂਗਰਸੀ ਵਰਕਰਾਂ ਨੇ ਪੰਥਕ ਮੁੱਦਿਆਂ ਨੂੰ ਲੈ ਕੇ ਸਵਾਲ ਚੁੱਕੇ ਸੀ, ਜਿਸ ਦੇ ਉੱਤੇ ਦੂਸਰੀ ਪਾਰਟੀ ਦੇ ਜੋ ਵਰਕਰ ਨੇ ਉਹਨਾਂ ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਗਈਆਂ ਔਰ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ, ਤੂੰ ਤੂੰ ਮੈਂ ਮੈਂ ਹੋਈ ਹੈ। ਤਾਂ ਜਲੰਧਰ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਿਆ, ਜਿੱਥੇ ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ, ਇੱਕ ਦੂਸਰੇ ਦੇ ਉੱਪਰ ਜਿਹੜੇ ਨੇ ਉਹ ਇਲਜ਼ਾਮ ਤਰਾਸ਼ੀਆਂ ਕੀਤੀਆਂ ਗਈਆਂ। ਪੰਥਕ ਮਸਲੇ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਏ ਆ ਜਲੰਧਰ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਤੇ ਕਾਂਗਰਸ ਦੇ ਵਰਕਰ। ਇਹ ਤਸਵੀਰਾਂ ਵੀ ਤੁਸੀਂ ਉਸ ਮੌਕੇ ਦੀਆਂ ਦੇਖ ਪਾ ਰਹੇ ਹੋ, ਜਿੱਥੇ ਕਿ ਆਪਸ ਦੇ ਵਿੱਚ ਉਲਝਦੇ ਹੋਏ ਕਾਂਗਰਸੀ ਵਰਕਰ ਨਜ਼ਰ ਆਏ। ਤਾਂ ਰਾਣਾ ਗੁਰਜੀਤ ਵੀ ਤੁਹਾਨੂੰ ਨਜ਼ਰ ਆ ਰਹੇ ਨੇ, ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਤੇ ਉਧਰ ਦੂਸਰੇ ਪਾਸੇ ਬੀਬੀ ਜਗੀਰ ਕੌਰ ਉਹ ਵੀ ਨਜ਼ਰ ਆ ਰਹੇ ਹੈ। ਤੇ ਇਸ ਦੌਰਾਨ ਵਰਕਰਾਂ ਦਾ ਇਕੱਠ ਵੀ ਸੀ ਤੇ ਵਰਕਰ ਆਪਸ ਦੇ ਵਿੱਚ ਉਲਝ ਪਏ ਉੱਥੇ। ਜਲੰਧਰ ਤੋਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆਪਸ ਦੇ ਵਿੱਚ ਝਗੜੇ ਆ। ਨੋਮੀਨੇਸ਼ਨ ਦਾਖਲ ਕਰਨ ਦੇ ਮੌਕੇ ਤੂੰ ਤੂੰ ਮੈਂ ਮੈਂ ਹੋਈ ਹੈ। ਡੀਸੀ ਆਫਿਸ ਦੇ ਬਾਹਰ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ ਜਦੋਂ ਆਪਸ ਦੇ ਵਿੱਚ ਵਰਕਰਾਂ ਦੀ ਜਿਹੜੀ ਉਹ ਬਹਿਸ ਹੋ ਗਈ। ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ। ਕਾਂਗਰਸੀ ਵਰਕਰਾਂ ਨੇ ਪੰਥਕ ਮੁੱਦਿਆਂ ਨੂੰ ਲੈ ਕੇ ਸਵਾਲ ਚੁੱਕੇ ਸੀ, ਜਿਸ ਦੇ ਉੱਤੇ ਦੂਸਰੀ ਪਾਰਟੀ ਦੇ ਜੋ ਵਰਕਰ ਨੇ ਉਹਨਾਂ ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਗਈਆਂ ਔਰ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ, ਤੂੰ ਤੂੰ ਮੈਂ ਮੈਂ ਹੋਈ ਹੈ। ਤਾਂ ਜਲੰਧਰ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਿਆ, ਜਿੱਥੇ ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ, ਇੱਕ ਦੂਸਰੇ ਦੇ ਉੱਪਰ ਜਿਹੜੇ ਨੇ ਉਹ ਇਲਜ਼ਾਮ ਤਰਾਸ਼ੀਆਂ ਕੀਤੀਆਂ ਗਈਆਂ। ਪੰਥਕ ਮਸਲੇ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਏ ਆ ਜਲੰਧਰ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਤੇ ਕਾਂਗਰਸ ਦੇ ਵਰਕਰ। ਇਹ ਤਸਵੀਰਾਂ ਵੀ ਤੁਸੀਂ ਉਸ ਮੌਕੇ ਦੀਆਂ ਦੇਖ ਪਾ ਰਹੇ ਹੋ, ਜਿੱਥੇ ਕਿ ਆਪਸ ਦੇ ਵਿੱਚ ਉਲਝਦੇ ਹੋਏ ਕਾਂਗਰਸੀ ਵਰਕਰ ਨਜ਼ਰ ਆਏ। ਤਾਂ ਰਾਣਾ ਗੁਰਜੀਤ ਵੀ ਤੁਹਾਨੂੰ ਨਜ਼ਰ ਆ ਰਹੇ ਨੇ, ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਤੇ ਉਧਰ ਦੂਸਰੇ ਪਾਸੇ ਬੀਬੀ ਜਗੀਰ ਕੌਰ ਉਹ ਵੀ ਨਜ਼ਰ ਆ ਰਹੇ ਹੈ। ਤੇ ਇਸ ਦੌਰਾਨ ਵਰਕਰਾਂ ਦਾ ਇਕੱਠ ਵੀ ਸੀ ਤੇ ਵਰਕਰ ਆਪਸ ਦੇ ਵਿੱਚ ਉਲਝ ਪਏ ਉੱਥੇ। ਜਲੰਧਰ ਤੋਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆਪਸ ਦੇ ਵਿੱਚ ਝਗੜੇ ਆ। ਨੋਮੀਨੇਸ਼ਨ ਦਾਖਲ ਕਰਨ ਦੇ ਮੌਕੇ ਤੂੰ ਤੂੰ ਮੈਂ ਮੈਂ ਹੋਈ ਹੈ। ਡੀਸੀ ਆਫਿਸ ਦੇ ਬਾਹਰ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ ਜਦੋਂ ਆਪਸ ਦੇ ਵਿੱਚ ਵਰਕਰਾਂ ਦੀ ਜਿਹੜੀ ਉਹ ਬਹਿਸ ਹੋ ਗਈ। ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ। ਕਾਂਗਰਸੀ ਵਰਕਰਾਂ ਨੇ ਪੰਥਕ ਮੁੱਦਿਆਂ ਨੂੰ ਲੈ ਕੇ ਸਵਾਲ ਚੁੱਕੇ ਸੀ, ਜਿਸ ਦੇ ਉੱਤੇ ਦੂਸਰੀ ਪਾਰਟੀ ਦੇ ਜੋ ਵਰਕਰ ਨੇ ਉਹਨਾਂ ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਗਈਆਂ ਔਰ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ, ਤੂੰ ਤੂੰ ਮੈਂ ਮੈਂ ਹੋਈ ਹੈ।
ਤਾਂ ਜਲੰਧਰ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਿਆ, ਜਿੱਥੇ ਇੱਕ ਦੂਸਰੇ ਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ ਆ, ਇੱਕ ਦੂਸਰੇ ਦੇ ਉੱਪਰ ਜਿਹੜੇ ਨੇ ਉਹ ਇਲਜ਼ਾਮ ਤਰਾਸ਼ੀਆਂ ਕੀਤੀਆਂ ਗਈਆਂ। ਪੰਥਕ ਮਸਲੇ ਨੂੰ ਲੈ ਕੇ ਤੂੰ ਤੂੰ ਮੈਂ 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 ਹੋਏ ਆ ਜਲੰਧਰ ਦੇ ਵਿੱਚ, ਜੋ ਸ਼੍ਰੋਮਣੀ ਅਕਾਲੀ ਦਲ ਦੇ ਤੇ ਕਾਂਗਰਸ ਦੇ ਵਰਕਰ। ਇਹ ਤਸਵੀਰਾਂ ਵੀ ਤੁਸੀਂ ਉਸ ਮੌਕੇ ਦੀਆਂ ਦੇਖ ਪਾ ਰਹੇ ਹੋ, ਜਿੱਥੇ ਕਿ ਆਪਸ ਦੇ ਵਿੱਚ ਉਲਝਦੇ ਹੋਏ ਕਾਂਗਰਸੀ ਵਰਕਰ ਨਜ਼ਰ ਆਏ। ਤਾਂ ਰਾਣਾ ਗੁਰਜੀਤ ਵੀ ਤੁਹਾਨੂੰ ਨਜ਼ਰ ਆ ਰਹੇ ਨੇ, ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਤੇ ਉਧਰ ਦੂਸਰੇ ਪਾਸੇ ਬੀਬੀ ਜਗੀਰ ਕੌਰ, ਉਹ ਵੀ ਨਜ਼ਰ ਆ ਰਹੇ ਆ। ਤੇ ਇਸ ਦੌਰਾਨ ਵਰਕਰਾਂ ਦਾ ਇਕੱਠ ਵੀ ਸੀ ਤੇ ਵਰਕਰ ਆਪਸ ਦੇ ਵਿੱਚ ਉਲਝ ਪਏ ਉੱਥੇ।